ਜਿਹੜਾ ਭਾਰਤ ਮੁਕੰਮਲ ਬੰਦ ਹੈ, ਇਹ ਟ੍ਰੇਡ ਯੂਨੀਅਨ ਔਰ ਸੰਯੁਕਤ ਕਿਸਾਨ ਮੋਰਚੇ ਨੇ ਸਾਂਝੀ ਕਾਲ ਦਿੱਤੀ ਹੈ, ਕਿਉਂਕਿ ਮੋਦੀ ਸਰਕਾਰ ਜਿਹੜੀ ਹੈ, ਫਾਸੀਵਾਦੀ ਨੀਤੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਨੂੰ ਕਮਾਈ ਕਰਾਉਣ ਲਈ ਜਿਹੜਾ ਗਰੀਬ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਕਿਸਾਨ ਜਿਹੜਾ ਸਮਾਜ ਨੂੰ ਅੰਨ ਦਿੰਦਾ ਆ, ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਹੋਰ ਵਰਗ ਜਿਹੜੇ ਆ, ਪੈਨਸ਼ਨਰ ਵਰਗ ਆ, ਮੁਲਾਜ਼ਮ ਵਰਗ ਆ, ਸਾਰਿਆਂ ਦੇ ਉੱਤੇ ਤਲਵਾਰ ਜਿਹੜੀ ਆ ਵੱਖ-ਵੱਖ ਲਟਕਦੀ ਆ।
ਇਹ ਕਹਿੰਦੇ ਆ ਜੀ ਇਹ ਨਕਸਲੀ ਆ, ਇਹ ਫਲਾਣੇ ਆ, ਮਤਲਬ ਕਿ ਆਮ ਲੋਕਾਂ ਨਾਲੋਂ ਤੋੜਨ ਦੀ ਕੋਸ਼ਿਸ਼ ਕਰਦੇ ਆ। ਪਰ ਸਲਾਮ ਕਰਨਾ ਬਣਦਾ ਲੋਕਾਂ ਨੂੰ, ਜਦੋਂ ਪਿਛਲਾ ਕਿਸਾਨ ਅੰਦੋਲਨ ਵੀ ਚੱਲਿਆ ਦਿੱਲੀ ਦੀਆਂ ਬਰੋਹਾਂ ਤੇ, ਤਾਂ ਸਾਰੇ ਧਰਮਾਂ ਦੇ ਲੋਕਾਂ ਨੇ, ਸਾਰੀਆਂ ਜਾਤਾਂ ਦੇ ਲੋਕਾਂ ਨੇ, ਸਿਰਫ ਮੂਰਖ ਮੋਦੀ ਭਗਤਾਂ ਤੋਂ ਇਲਾਵਾ ਜਿੰਨੇ ਵੀ ਇਸ ਦੇਸ਼ ਦੇ ਲੋਕ ਜਿਨ੍ਹਾਂ ਦੇ ਮਨਾਂ ਵਿੱਚ ਦਰਦ ਹੈ, ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਉਹਨਾਂ ਨੇ ਇਸ ਅੰਦੋਲਨ ਦਾ ਹਿੱਸਾ ਲਿਆ।
ਪਰ ਅੱਜ ਇਹ ਪਹਿਲੀ ਵਾਰੀ ਹੋਇਆ ਕਿ ਜਿਹੜਾ ਸਾਰਿਆਂ ਤੇ ਤਲਵਾਰ ਲਟਕਦੀ ਸੀ, ਉਹ ਸਾਰੇ ਲੋਕ ਇੱਕ ਮੰਚ ਥੱਲੇ ਇਕੱਠੇ ਹੋਏ ਆ।
ਤੁਸੀਂ ਹੁਣੇ ਥੋੜੀ ਦੇਰ ਪਹਿਲਾਂ ਵੇਖਿਆ, ਇੱਕ ਐਂਬੂਲੈਂਸ ਇੱਥੋਂ ਲੰਘ ਕੇ ਗਈ ਹੈ ਔਰ ਸਾਡੇ ਸਾਥੀਆਂ ਨੇ ਦਵਾ ਦਵ ਉਹਨੂੰ ਰਸਤਾ ਦਿੱਤਾ ਹੈ।
ਔਰ ਮੋਦੀ ਸਰਕਾਰ ਜਿਹੜਾ ਹੁਣ ਚੌਵੀ ਵਿੱਚ ਅਸੀਂ ਚੱਲਦੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਰਕਾਰ ਇੱਕ ਧਾਰਮਿਕ ਇਸ਼ੂ ਬਣਾ ਕੇ ਲੋਕਾਂ ਦੀਆਂ ਜਿਹੜੀਆਂ ਢਿੱਡ ਭਰਨ ਵਾਲੀਆਂ ਜਿਹੜੀਆਂ ਨੀਤੀਆਂ ਆ, ਉਹਨਾਂ ਤੋਂ ਦੂਰ ਕਰ ਰਹੀ ਆ।
ਇਹੀ ਇਹੀ ਹੈ ਬਸ, ਇਸੇ ਕਰਕੇ ਆਪਾਂ ਬੈਠੇ ਹਾਂ। ਇਨਸਾਨੀਅਤ ਦਾ ਇਹੀ ਰੂਪ ਹੈ। ਇਹ ਜਦੋਂ ਦਿੱਲੀ ਦੀਆਂ ਦਿੱਲੀ ਵੀ ਕਿਸਾਨ ਅੰਦੋਲਨ ਚੱਲਿਆ, ਕੋਈ ਵੀ ਐਂਬੂਲੈਂਸ ਹੋਵੇ, ਕਿਤੇ ਵੀ ਮੋਰਚਾ ਲੱਗਾ ਹੈ, ਕਿਸੇ ਟੋਲ ਪਲਾਜ਼ੇ ਤੇ ਜਿੱਥੇ ਕਿਤੇ ਵੀ ਬੈਰੀਕੇਡ ਲੱਗੇ ਹੈ, ਸਾਡੇ ਸਾਥੀਆਂ ਨੇ ਉਹਨੂੰ ਦਵਾ ਦਵ ਰਸਤੇ ਦਿੱਤੇ ਆ, ਮਰੀਜ਼ਾਂ ਨੂੰ ਦਵਾ ਦਵ ਹਸਪਤਾਲਾਂ 'ਚ ਪਹੁੰਚਾਇਆ।
ਕੋਈ ਨਾ ਕੋਈ ਨਿੱਕਾ ਮੋਟਾ ਇਸ਼ੂ ਜਿਹੜਾ ਉਹ ਉਠਾਇਆ ਜਾ ਰਿਹਾ, ਲੋਕਾਂ ਦਾ ਧਿਆਨ ਉਧਰ ਕੀਤਾ ਜਾ ਰਿਹਾ, ਪਰ ਜਿਹੜੀ ਮੇਨ ਗੱਲ ਆ, ਕੁੱਲੀ ਗੁੱਲੀ ਤੇ ਜੁੱਲੀ, ਜਿਹਦੇ ਤੋਂ ਲੋਕਾਂ ਨੂੰ ਦੂਰ ਕੀਤਾ ਜਾ ਰਿਹਾ ਔਰ ਲੋਕ ਪਰੇਸ਼ਾਨ ਨੇ।
ਪਰ ਸਰਕਾਰ ਬੇਸ਼ੱਕ ਜਿੰਨੀ ਮਰਜ਼ੀ ਬਦਨਾਮੀ ਕਰੀ ਜਾਵੇ, ਅੱਜ ਵੀ ਜੇ ਆਪਾਂ ਇੱਥੇ ਬੈਠੇ ਆ, ਸਾਡੇ ਮਨਾਂ ਦੇ ਵਿੱਚ ਇਨਸਾਨੀਅਤ ਪ੍ਰਤੀ, ਮਾਨਵਤਾ ਪ੍ਰਤੀ ਦਰਦ ਹੈ ਕਿ ਲੋਕਾਂ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਪਰ ਮੈਂ ਇਹ ਵਧਾਈ ਦੇਣਾ ਹੈ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਇੱਕ ਮੰਚ ਥੱਲੇ ਇਕੱਠੇ ਹੋ ਕੇ ਮੋਦੀ ਸਰਕਾਰ ਨੂੰ ਚੱਲਦਾ ਕਰਨ ਵਾਸਤੇ ਤਿਆਰੀਆਂ ਕਰ ਰਹੇ ਜੀ।
ਲੋਕਾਂ ਦੀ ਆਵਾਜ਼।
ਕਰ ਹੁੰਦਾ ਤਾਂ ਉਸ ਦੀ ਸਟਾਰਟਿੰਗ ਪੇ ਸਵਾ ਲੱਖ ਰੁਪਈਆ।
ਮੈਂ ਸਿੰਘੂ ਬਾਰਡਰ ਦੀ ਗੱਲ ਕਰਦਾ, ਸਾਡਾ ਇੱਕ ਲਗਭਗ ਬਹੱਤਰ ਸਾਲ ਦਾ ਸਰਦਾਰ ਗਿਆਨ ਸਿੰਘ ਨਾਂ ਦਾ ਜਿਹੜਾ ਕਿਸਾਨ ਸ਼ਹੀਦ ਹੋਇਆ ਵਾ, ਅਸੀਂ ਉਸ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਤੇ ਸਰਕਾਰ ਦੀ, ਕੇਂਦਰ ਸਰਕਾਰ ਦੀ ਤੇ ਖੱਟਰ ਸਰਕਾਰ ਦੀ ਨਿੰਦਿਆ ਕਰਦੇ ਹਾਂ ਕਿ ਜਿਹੜਾ ਉਹ ਉਹਨਾਂ ਵੱਲੋਂ ਕੀਤੇ ਜਾ ਰਹੇ ਜਿਹੜੇ ਅਥਰੂ ਗੈਸ ਦੇ ਹਮਲੇ ਆ ਜਾਂ ਜਿਹੜੀਆਂ ਬੁਲਟ ਚਲਾਈਆਂ ਜਾ ਰਹੀਆਂ ਪਲਾਸਟਿਕ ਦੀਆਂ, ਉਹਨਾਂ ਦੇ ਨਾਲ ਉਹ ਜ਼ਖਮੀ ਹੋਣ ਕਾਰਨ ਜਾਂ ਦਮ ਘੁੱਟਣ ਦੇ ਕਾਰਨ ਉਹਨਾਂ ਨੂੰ ਪ੍ਰੋਬਲਮ ਆਉਣ ਦੇ ਕਰਕੇ ਉਹਦੀ ਡੈਥ ਹੋਈ ਆ।
ਜੇਕਰ ਸੱਤਵੇਂ ਪੇ ਕਮਿਸ਼ਨ ਦੇ ਅੰਦਰ ਭਰਤੀ ਹੁੰਦਾ ਤਾਂ ਉਸ ਦੀ ਤਨਖਾਹ ਪਚੱਤਰ ਹਜ਼ਾਰ ਹੈ। ਔਰ ਇੱਕ ਸਮਾਜ ਦੇ ਅੰਦਰ ਹੋੜ ਲੱਗੀ ਹੋਈ ਆ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ, ਅਸੀਂ ਆਹ ਕਰਨਾ। ਉਹ ਡਾਕਟਰ ਤਾਂ ਬਣਾ ਲੋਗੇ, ਪਰ ਨੌਕਰੀ ਕਿੱਥੇ ਕਰਾਓਗੇ?
ਅਸੀਂ ਇਹਦੀ ਸਰਕਾਰ ਦੀ ਨਿੰਦਿਆ ਕਰਦੇ ਹਾਂ।
ਇਹ ਹਾਲਾਤ ਨੇ।
ਜਿਹੜਾ ਅੱਜ ਸੋਲਾਂ ਤਰੀਕ ਦਾ ਭਾਰਤ ਬੰਦ ਦਾ ਕਿਹਾ ਸੀਗਾ, ਆਪਣੀ ਕਾਲ ਦਿੱਤੀ ਗਈ ਸੀ ਸੰਯੁਕਤ ਮੋਰਚੇ ਵੱਲੋਂ, ਉਹਦੇ ਵਿੱਚ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਇੰਨੀ ਵੱਡੀ ਮਾਤਰਾ ਦੇ ਵਿੱਚ, ਚਾਹੇ ਉਹ ਟ੍ਰੇਡ ਯੂਨੀਅਨ ਹੋਣ, ਟਰੱਕ ਯੂਨੀਅਨ ਹੋਣ ਜਾਂ ਆੜ੍ਹਤੀ ਐਸੋਸੀਏਸ਼ਨ ਹੋਵੇ, ਵਪਾਰੀ ਵਰਗ ਹੋਵੇ, ਦੁਕਾਨਦਾਰ ਵਰਗ ਹੋਵੇ, ਮੁਲਾਜ਼ਮ ਵਰਗ ਹੋਵੇ, ਸਾਰਿਆਂ ਵੱਲੋਂ ਇਸ ਬੰਦ ਨੂੰ ਪਹਿਲੀ ਵਾਰੀ ਏਡਾ ਵੱਡਾ ਸਮਰਥਨ ਦਿੱਤਾ ਗਿਆ।
ਇਸੇ ਤਰੀਕੇ ਨਾਲ ਕਿਸਾਨਾਂ ਦੇ ਅੰਦਰ ਜਿਹੜੇ ਕਾਨੂੰਨ ਰੱਦ ਕਰਾਉਣ ਤੋਂ ਬਾਅਦ ਐਮਐਸਪੀ ਦੀ ਗੱਲ ਹੋਈ, ਕਿਉਂ ਕਿਸਾਨ ਜਿਹੜਾ ਐਮਐਸਪੀ ਮੰਗ ਰਿਹਾ, ਉਹਦਾ ਕੀ ਕਾਰਨ ਆ? ਐਮਐਸਪੀ ਦੇਸ਼ ਦੇ ਅੰਦਰ ਸਿਰਫ ਤੇ ਸਿਰਫ ਤਿੰਨਾਂ ਸਟੇਟਾਂ ਦੇ ਅੰਦਰ ਲਾਗੂ ਆ, ਪੰਜਾਬ, ਹਰਿਆਣਾ ਤੇ ਯੂਪੀ।
ਇਹ ਤੋਂ ਸਾਫ਼ ਆ ਕਿ ਕੇਂਦਰ ਦੀਆਂ ਨੀਤੀਆਂ ਤੋਂ ਅੱਜ ਹਰ ਬੰਦਾ ਦੁਖੀ ਆ, ਹਰ ਬੰਦਾ ਇਸ ਕਰਕੇ ਦੁਖੀ ਆ ਕਿਉਂਕਿ ਜਿਹੜੀਆਂ ਨੀਤੀਆਂ ਬਣਾਈਆਂ ਜਾ ਰਹੀਆਂ ਉਹ ਕਿਤੇ ਨਾ ਕਿਤੇ ਕਾਰਪੋਰੇਟਾਂ ਨੂੰ ਫਾਇਦਾ ਦਿਵਾਉਣ ਵਾਸਤੇ, ਇੱਕ ਸਿਰਫ ਦੋ ਚਾਰ ਜਿਹੜੇ ਪਰਿਵਾਰ ਆ, ਚਾਹੇ ਉਹ ਅਡਾਨੀ ਹੋਵੇ, ਅੰਬਾਨੀ ਹੋਵੇ, ਵੱਡੇ ਪਰਿਵਾਰਾਂ ਨੂੰ ਫਾਇਦਾ ਦਿਵਾਉਣ ਵਾਸਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਵਾ।
ਬਾਕੀ ਕਿਸੇ ਸਟੇਟ ਦੇ ਅੰਦਰ ਨਹੀਂ ਲਾਗੂ। ਦੇਖੋ, ਕਣਕ ਜਿਹੜੀ ਆ, ਤੁਸੀਂ ਬਾਈ ਜੂਨ ਨੂੰ ਵੇਚੀ ਤੇ ਤਿੰਨ ਹਜ਼ਾਰ ਨੂੰ ਤੁਹਾਨੂੰ ਆਟਾ ਮਿਲ ਗਿਆ। ਦੂਜੇ ਪਾਸੇ ਪਿਆਜ਼ ਆ, ਅਦਰਕ ਆ, ਦਾਲਾਂ ਨੇ, ਉਹਨਾਂ ਦੇ ਉੱਪਰ ਐਮਐਸਪੀ ਨਾ ਹੋਣ ਕਾਰਨ
ਸੋ ਅਸੀਂ ਇਹ ਜਿਹੜਾ ਬੰਦ ਵਾ, ਜਿਹੜੇ ਵੀਰਾਂ ਨੇ ਹਜੇ ਤੱਕ ਦੁਕਾਨਾਂ ਬੰਦ ਨਹੀਂ ਕੀਤੀਆਂ, ਉਹਨਾਂ ਨੂੰ ਵੀ ਅਸੀਂ ਮੀਡੀਆ ਜ਼ਰੀਏ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਬੰਦ ਦਾ ਸਮਰਥਨ ਕਰੋ। ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਜਿਹੜੀ ਇਹ ਕੇਂਦਰ ਸਰਕਾਰ ਦੀ ਬੀ ਟੀਮ ਆ, ਬੀ ਟੀਮ ਆ, ਬੀ ਟੀਮ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਇਹ ਚੀਜ਼ਾਂ ਸਾਬਤ ਹੋ ਰਹੀਆਂ ਕਿ ਜਿਹੜੀਆਂ ਅਥਰੂ ਗੈਸ ਦੇ ਗੋਲੇ ਡਰੋਨਾਂ ਰਾਹੀਂ ਸਿੱਟੇ ਜਾ ਰਹੇ ਆ, ਪੰਜਾਬ ਦੀ ਹਦੂਦ ਦੇ ਅੰਦਰ ਆ ਕੇ ਹਮਲੇ ਕੀਤੇ ਜਾ ਰਹੇ ਆ, ਕਿਉਂਕਿ ਸਾਡੇ ਕਿਸਾਨ, ਮਜ਼ਦੂਰ, ਨੌਜਵਾਨ ਜਿਹੜੇ ਹੈਗੇ ਉਹ ਦੂਸਰੇ ਪਾਸੇ ਹਜੇ ਤੱਕ ਨਹੀਂ ਗਏ।
ਉਹ ਦਸ ਗੁਣਾ ਕਮਾਈ ਕਿਸਾਨ ਦੀ ਜਿਹੜੀ ਆ ਉਹ ਖਾ ਜਾਂਦਾ। ਇਸ ਕਰਕੇ ਜਿਹੜਾ ਸਾਡਾ ਕਿਸਾਨ ਆ, ਉਹ ਐਮਐਸਪੀ ਲਾਗੂ ਕਰਨ ਦੀ ਗੱਲ ਕਰਦਾ। ਮੇਰੀ ਜਥੇਬੰਦੀ ਡੈਮੋਕ੍ਰੇਟਿਕ ਮੁਲਾਜ਼ਮ ਫੈਡਰੇਸ਼ਨ ਦੇ ਜ਼ਿਲ੍ਹਾ ਕਨਵੀਨਰ ਹੋਣ ਦੇ ਨਾਤੇ ਮੈਂ ਸੰਯੁਕਤ ਕਿਸਾਨ ਮੋਰਚੇ ਦੇ ਹਰ ਅੰਦੋਲਨ ਨੂੰ ਇਨਮੇ ਲਾਗੂ ਕਰੂੰਗਾ।
ਜਦੋਂ ਉਹ ਇੱਧਰ ਸ਼ਾਂਤਮਈ ਤਰੀਕੇ ਨਾਲ ਕੋਈ ਗੱਲਬਾਤ ਵੀ ਕਰਦੇ ਆ, ਚਾਹੇ ਪੀਸੀ ਕਰਦੇ, ਉਹਨਾਂ ਦੇ ਉੱਪਰ ਗੋਲੇ ਸਿੱਟੇ ਜਾਂਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਸਪਸ਼ਟ ਵਾ ਕਿ ਜਿਹੜੀਆਂ ਸਰਕਾਰਾਂ ਵਾ, ਕੋਈ ਆਈਜੀ ਹੋਇਆ, ਕੋਈ ਸਕੱਤਰ ਹੋਇਆ, ਕੋਈ ਗ੍ਰਹਿ ਮੰਤਰੀ ਹੋਇਆ, ਕੋਈ ਮੁੱਖ ਮੰਤਰੀ ਹੋਇਆ, ਬਾਨਵੇਂ ਦੇ ਬਾਨਵੇਂ ਐਮਐਲਏ ਜਿਹੜੇ ਹੈਗੇ ਆ ਇਸ ਸਮੇਂ ਸੱਤਾ ਧਿਰ ਵਾ, ਉਹ ਬਿਲਕੁਲ ਨਹੀਂ ਬੋਲੀ।
ਇੰਨੇ ਹੀ ਸ਼ਬਦਾਂ ਨਾਲ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਤੋਂ ਸਪਸ਼ਟ ਆ ਕਿ ਇਹ ਕੇਂਦਰ ਨਾਲ ਮਿਲ ਕੇ ਚੱਲ ਰਹੇ ਆ।
ਇਹ ਸਨ ਸਾਥੀ ਗੁਰਿੰਦਰਜੀਤ ਸਿੰਘ ਜੀ।
ਵਿੱਚੋਂ ਹਿਮਾਚਲ ਨਾਲ ਕੀਤਾ, ਫਿਰ ਰਾਜਸਥਾਨ ਕੀਤਾ, ਹਰਿਆਣਾ ਕੀਤਾ।
ਜੀ, ਜਿਹੜੇ ਕਿਸਾਨ ਵੀਰ ਆ ਸਾਡੇ, ਇਹ ਇੰਨੀ ਮਿਹਨਤ ਕਰਦੇ ਆ, ਸਾਰੀ ਮਿਹਨਤ ਕਰਕੇ ਉਹਦਾ ਜੇ ਮੁੱਲ ਨਾ ਮਿਲੇ ਤੇ ਫਿਰ ਉਹਦਾ ਕੋਈ ਫਾਇਦਾ ਨਹੀਂ।
ਪਰੰਤੂ ਇਹਨਾਂ ਨੂੰ ਇਹ ਨਹੀਂ ਪਤਾ, ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੌਮਾਂ ਨੇ
ਪੰਜਾਬ ਜਿਹੜਾ ਵਾ ਕਿਸਾਨਾਂ ਦੇ ਸਿਰ
ਵੀ ਜਿਹੜੇ ਸਵਾ ਲੱਖ ਨਾਲ ਕੱਲੇ ਕੱਲੇ ਭਿੜ ਗਏ ਸੀ।
ਸਿਰ ਤੇ ਚੱਲਦਾ ਵਾ।
ਸੋ ਹੁਣ ਮੈਂ ਗੱਲ ਕਰਾਂਗਾ ਜਿੱਥੇ ਮੁਲਾਜ਼ਮ ਜਦੋਂ ਸੰਘਰਸ਼ ਕਰਦਾ ਹੈ, ਉਹ ਕਿਤੇ ਨਾ ਕਿਤੇ, ਕਿਸਾਨ ਵੀਰੋ, ਤੁਹਾਡੇ ਬੱਚੇ ਬੱਚੇ ਕਿੱਥੇ ਭਰਤੀ ਹੋਣਗੇ?
ਗੱਲ ਵਾ ਇਹ।
ਨਾਲ ਹੀ ਇਹਨਾਂ ਨੇ, ਦੋਨਾਂ ਸਰਕਾਰਾਂ ਨੇ, ਮੋਦੀ ਨੇ ਵੀ ਤੇ ਪੰਜਾਬ ਗਵਰਨਮੈਂਟ ਨੇ ਵੀ ਵਾਅਦਾ ਕੀਤਾ ਕਿ ਅਸੀਂ ਪੈਨਸ਼ਨ ਲਾਗੂ ਕਰਾਂਗੇ। ਉਹ ਅਜੇ ਤੱਕ ਪੈਨਸ਼ਨ ਨਹੀਂ ਲਾਗੂ ਕੀਤੀ, ਡੀਏ। ਦੇਖੋ ਕਿਸਾਨ ਵੀਰੋ, ਇਹ ਜੇਕਰ ਪੋਸਟਾਂ ਖਤਮ ਹੁੰਦੀਆਂ ਜਾਂ ਪੈਨਸ਼ਨ ਨਹੀਂ ਲੱਗਦੀ ਤਾਂ ਆਉਣ ਵਾਲੇ ਸਮੇਂ 'ਚ।
ਤੇ ਕਿਉਂਕਿ ਇਹ ਲੜਾਈ ਸਾਂਝੀ ਲੜਾਈ ਹੈ,